आपनी आपनी इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਹੋਰਾਂ ਦੀਆਂ ਖਬਰਾਂ ਦਾ ਅੱਜੋ ਤਗੜੇ ਲੋਕ ਸਾਂਝੇ ਹੋ ਗਏ ਆਪਾਂ ਜਿਵੇਂ ਦਾ ਤੋਂ ਬਹੁਤ ਚਾਹੀਏ ਕਰਦਾ ਹੋਣਾ ਚੋ ਵਸਤੇ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਕਾਬਲ ਆਮ ਆਗੂ ਪਾਰਟੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਕਾਬਲ ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਕਾਬਲ ਭਾਜੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਜਤਿੰਦਰ ਸਿੰਘ ਮੈਂ ਡੀਪੂ ਪ੍ਰਧਾਨ ਕੋਲੋਂ ਆਇਆ ਭਾਜੀ ਅੱਜ ਬੱਸਾਂ ਬੰਦ ਕੀਤੀਆਂ ਰੋਡਵੇਜ਼ ਦੀਆਂ ਕੀ ਕਾਰਨ ਹੈ ਤੇ ਕਿਉਂ ਬੰਦ ਕੀਤੀਆਂ ਅਸੀਂ ਜੀ ਬੱਸਾਂ ਜਿਹੜੀਆਂ ਬੰਦ ਕੀਤੀਆਂ ਸੀ ਕੋਈ ਸ਼ੌਂਕ ਨੂੰ ਨਹੀਂ ਕੀਤੀਆਂ ਇਹ ਪੰਜਾਬ ਸਰਕਾਰ ਦਾ ਫੇਲਿਅਰ ਹੈ ਜਿਹੜਾ ਕਿ ਪੰਜਾਬ ਸਰਕਾਰ ਨੇ ਵਾਅਦੇ ਕੱਚੇ ਮੁਲਾਜ਼ਮਾਂ ਨਾਲ ਕੁਝ ਕੀਤੇ ਸੀ ਪਰ ਸੱਤਾ 'ਚ ਆਉਣ ਤੋਂ ਪਹਿਲਾਂ ਪਰ ਅੱਜ ਉਹ ਵਾਅਦਿਆਂ ਤੋਂ ਮੁਕਰਦੀ ਨਜ਼ਰ ਆ ਰਹੀ ਹੈ ਅਸੀਂ ਪਹਿਲਾਂ 1 ਮਹੀਨੇ ਤੋਂ ਪਹਿਲਾਂ ਤਕਰੀਬਨ ਨੋਟਸ ਦੇ ਦਿੱਤੇ ਕਿ ਸਰਕਾਰ ਨੂੰ ਵੀ ਸਾਡੀਆਂ ਬੰਗਾਂ ਨੇ ਮੁੱਖ ਮੰਤਰੀ ਵੱਲੋਂ ਪੰਜਾਬ ਸਰਕਾਰ ਦੇ ਜਿਹੜੇ ਅਧਿਕਾਰੀ ਉਹਨਾਂ ਨੂੰ ਕਿਹਾ ਗਿਆ ਸੀ ਕਿ 1 ਮਹੀਨੇ ਦੇ ਵਿੱਚ ਵਿੱਚ ਇਹਨਾਂ ਦਾ ਜਿਹੜਾ ਪਾਲਿਸੀ ਬਣਾ ਕੇ ਇਹਨਾਂ ਨੂੰ ਪੱਕਾ ਕੀਤਾ ਜਾਏਗਾ ਪਰ ਪੰਜਾਬ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਆ ਉਹਦੇ ਹੁਕਮਾਂ ਨੂੰ ਅੱਜ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ ਪੇਚੀਂ ਮਚਾਣਿਆ ਅਤੇ ਅੱਜ ਤਕਰੀਬਨ 4 ਮਹੀਨੇ ਬੀਤ ਜਾਂਦੇ ਉਹ ਪਾਲਿਸੀ ਨਾ ਹੀ ਪਾਲਿਸੀ ਬਣਾਈ ਗਈ ਤੇ ਨਾ ਹੀ ਕੋਈ ਮੁਲਾਜ਼ਮ ਪੱਕਾ ਕੀਤਾ ਗਿਆ ਜਿਸ ਤੇ ਰੋਜ਼ਵਜੋ ਅਸੀਂ ਅੱਜ 6 7ਾਂ ਤੇ 8 ਦੀ ਹੜਤਾਲ ਕਰਨ ਜਾ ਰਹੇ ਹਾਂ ਤੇ ਅਸੀਂ ਕੱਲ ਨੂੰ ਮੁੱਖ ਮੰਤਰੀ ਦੀ ਕੋਰਟੀ ਦਾ ਘਰਾਓ ਕੀਤਾ ਜਾਏਗਾ ਜੇਕਰ ਸਰਕਾਰ ਨੇ ਮੰਗਾ ਸਾਡੀਆਂ ਨਹੀਂ ਮੰਨੀਆਂ ਤਾਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਹੋਰ ਵੀ ਸੰਘਰਸ਼ ਨੂੰ ਤਿੱਖਾ ਕਰਾਂਗੇ ਤੇ ਜਿਹੜਾ ਪੰਜਾਬ ਦਾ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਕਨਵੀਨਰ ਆ ਦਿੱਲੀ ਦਾ ਮੁੱਖ ਮੰਤਰੀ ਜਿਹੜਾ ਰਵਿੰਦ ਕੇਜਰੀਵਾਲ ਅਸੀਂ ਉਹਦੀ ਕੋਠੀ ਦਾ ਵੀ ਘਰਾਓ ਕਰਾਂਗੇ ਅਤੇ ਜਿਹੜਾ ਪੰਜਾਬ ਬਾਰਡਰ ਨੂੰ ਦਿਖਾ ਕੇ ਦਿੱਲੀ ਦੇ ਵਿੱਚ ਵੀ ਲੋਕਾਂ ਨੂੰ ਘਬਰਾਹ ਕੀਤਾ ਜਾ ਰਿਹਾ ਉਹਨਾਂ ਲਈ ਇਲੈਕਸ਼ਨਾਂ ਦੇ ਵਿੱਚ ਅਸੀਂ ਦਿੱਲੀ ਦੇ ਵਿੱਚ ਵੀ ਪ੍ਰਚਾਰ ਕਰਾਂਗੇ ਇਹਨਾਂ ਦੇ ਖਿਲਾਫ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਸੰਵਾਦ ਸੀਐਮ ਭਗਵੰਤ ਮਾਨ ਵੱਲੋਂ ਕਿਹਾ ਗਿਆ ਸੀ ਉਹ ਠੇਕੇਦਾਰੀ ਸਿਸਟਮ ਖਤਮ ਕਰਾਂਗੇ ਬਿਲਕੁਲ ਜੀ ਠੇਕੇਦਾਰੀ ਸਿਸਟਮ ਨੂੰ ਬੰਦ ਕਰਨ ਦੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਵਿਧਾਨ ਸਭਾ ਜਾਂ ਪਹਿਲਾਂ ਕਨਾਈ ਮੁੱਖ ਮੰਤਰੀ ਬਣ ਤੋ ਕੀਆ ਸੀ ਅੱਜ ਉਹ ਵਾਅਦਿਆਂ ਤੋਂ ਮੁੱਕਰਦਾ ਨਜ਼ਰ ਆ ਰਿਹਾ ਸਾਡਾ ਜਿਹੜਾ ਟਰਾਂਸਪੋਰਟ ਮੰਤਰੀ ਆ ਉਹਨੇ ਸਾਡੇ ਧਰਨੇ ਦੇ ਵਿੱਚ ਆਣ ਕੇ ਇਹ ਗੱਲ ਕਹੀ ਸੀ ਕਿ ਮੈਂ ਜਦੋਂ ਵੀ ਆਏ ਸਾਡੀ ਸਰਕਾਰ ਆਏਗੀ ਤੇ ਅਸੀਂ ਅਨੁਸਾਰ ਠੇਕੇਦਾਰੀ ਸਿਸਟਮ ਆਊਟਸੋਰਸ ਨੂੰ ਖਤਮ ਕਰਕੇ ਸਾਰੇ ਹੀ ਮੁਲਾਜ਼ਮਾਂ ਨੂੰ ਪੱਕਾ ਕਰਾਂਗੇ ਜ਼ਿਲ੍ਹਾ ਫਰੋਹਲਪੁਰ ਦੇ ਕਿੰਨੇ ਜਿਹੜੇ ਬੰਦੇ ਇੱਥੇ ਧਰਨੇ ਦੇ ਬੈਠੇ ਆ ਜ਼ਿਲ੍ਹਾ ਫਰੋਹੀਪੁਰ ਦੇ ਜੀ 300 ਦੇ ਕਰੀਬ ਮੁਲਾਜ਼ਮ ਨੇ ਜਿਹੜਾ ਦਰਨੇ ਤੇ ਬੈਠੇ ਆ ਤੇ ਪੰਜਾਬ ਸਰਕਾਰ ਦਾ ਪੇਟ ਹੈ ਆਪਾਂ ਕਰਦੇ ਅਗਲੀ ਮੰਗ ਤੁਹਾਡੀ ਕੀ ਰਹੀਗੀ ਸਾਡੀ ਮੰਗ ਹੈ ਜੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ ਬਿਨਾਂ ਸ਼ਰਤ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਸੁਗਠਚਾਰ ਤੇ ਆ ਰਹੇ ਆ ਤੇ 17 17 18 18 ਸਾਲ ਹੋ ਗਏ ਨੇ ਮੁਲਾਜ਼ਮਾਂ ਨੂੰ ਇਹ ਠੇਕੇਦਾਰੀ ਸਿਸਟਮ ਦਾ ਸੰਤਾਪ ਚੱਲ ਰਿਹਾ ਹੈ ਆਪਾਂ ਕੀ ਨਾਮ ਹੈ ਤੁਹਾਡਾ ਜੀ ਕੀ ਨਾਮ ਹੈ ਤੁਹਾਡਾ ਗੁਰਨਾਰਾਪਾ ਹਾਜੀ ਜਿਹੜੀ ਹੜਤਾਲ ਹੈ ਸਰਕਾਰੀ ਬੱਸਾਂ ਬੰਦ ਪਈਆਂ ਤੇ ਤੁਹਾਨੂੰ ਕੀ ਪਰੇਸ਼ਾਨੀ ਆ ਰਹੀ ਹੈ ਤਾਂ ਨਹੀਂ ਆਣੀ ਜਾਣਾ ਸੀ ਤਾਂ ਨਹੀਂ ਹੁਣ ਬਹੁਤ ਚੱਕਾ ਅੱਛਾ ਕਿੱਧਰ ਜਾਣਾ ਤੁਸੀਂ ਹਾਂ ਕਿੱਧਰ ਜਾਣਾ ਹੈ ਇਹ ਆਏ ਕੜਮੇ ਤੇ ਜੀਰੋ ਜਾਣਾ ਸੀ ਅੱਛਾ ਹੁਣ ਜਾ ਰਹੇਂ ਦੀ ਉੱਤੇ ਅੱਛਾ ਪ੍ਰਾਈਵੇਟ ਬੱਸ ਤੇ ਜਾਓਗੇ ਹਾਂ ਸਰਕਾਰੀ ਤੇ ਤੁਹਾਨੂੰ ਪੈਸੇ ਨਹੀਂ ਲੱਗਣੇ ਸੀ ਹੁਣ ਪ੍ਰਾਈਵੇਟ ਤੇ ਪੈਸੇ ਲਾ ਕੇ ਜਾਓਗੇ ਤੁਸੀਂ ਕੀ ਕਰੀਏ ਫਿਰ ਭੋਲ ਨਹੀਂ ਮੰਦ ਨਹੀਂ ਹਾਂ ਜਿੱਥੇ ਨਾ ਮੈਂ ਤੁਹਾਡਾ ਇੰਦਰਜੀਤ ਕਾਲ ਕਿੱਧਰ ਜਾਣਾ ਤੁਸੀਂ ਹਰੀਕੇ ਹਰੀਕੇ ਪਤਨ अच्छा हुन सरकारी बसਾਂ ਬੰਦ ਪਈਆਂ ਜਿਵੇਂ ਹੁਣ ਪ੍ਰਾਈਵੇਟ ਦਾ ਜਾਉਂਗੇ ਤੁਸੀਂ ਪੈਨਾ ਹੁਣ ਤੁਹਾਨੂੰ ਕੀ ਬੜਾ ਘਾਟਾ ਕਿਉਂਕਿ ਹੁਣ ਸਰਕਾਰੀ ਬੱਸਾਂ ਤਾਂ ਬੰਦ ਪਈਆਂ ਨਾ ਤੇ ਹੁਣ ਪ੍ਰਾਈਵੇਟ ਬੱਸਾਂ ਚੱਲ ਰਹੀਆਂ ਪਰੇਸ਼ਾਨੀ ਆ ਰਹੀ ਕੋਈ ਸਰਕਾਰੀ ਬੱਸਾਂ ਨਹੀਂ ਚੱਲਦੀ ਜੇ ਤੁਹਾਨੂੰ ਜਿੱਥੇ ਜਾਣਾ ਹੀ ਹੈ ਤਾਂ ਫਿਰ ਉਸ ਤਰ੍ਹਾਂ ਹੀ ਜਾਣਾ ਕਿੰਨੀ ਦੇਰ ਤੇ ਬੈਠੇ ਹੋ ਤੁਸੀਂ ਇੱਥੇ ਤਾਂ ਮੇਰੇ ਦੇਖਦਾ ਤਾਂ ਘੰਟਾ ਹੀ ਹੋ ਗਿਆ ਇਹ ਘੰਟਾ ਹੋ ਗਿਆ